ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਮੈਨੂੰ ਨਾ ਜਗਰਾਵਾਂ ਤੋਂ ਭੈਣ ਇੱਕ ਦਾ ਫੋਨ ਆਇਆ। ਭੈਣ ਕਹਿੰਦੀ ਮੇਰੇ ਵਿਆਹ ਨੂੰ ਜਿੱਦਾਂ ਸੱਤ ਸਾਲ ਹੋ ਗਏ ਆ ਤੇ ਦੋ ਸਾਲ ਪਹਿਲਾਂ ਵੀ ਸਾਡੇ ਦਾ ਬੇਬੀ ਹੋਣ ਵਾਲਾ ਸੀ, ਤੇ ਜਦੋਂ ਅਸੀਂ ਜਿੱਦਾਂ ਮਤਲਬ ਸਕੈਨ ਵਗੈਰਾ ਕਰਾਈ ਤੇ ਡਾਕਟਰ ਕਹਿੰਦੇ ਇਹ ਬੱਚਾ ਜਨਮ ਨਹੀਂ ਲੈ ਸਕਦਾ ਕਿਉਂਕਿ ਇਹਨੂੰ ਕੋਈ ਪ੍ਰੋਬਲਮ ਆਇਆ ਹਨਾ, ਤੇ ਉਹਨਾਂ ਨੇ ਉਹ ਬੱਚਾ ਨਹੀਂ ਲਿਆ। ਭੈਣ ਕਹਿੰਦੀ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਵੀ ਜਾਂਦੀ ਹੁੰਦੀ, ਫਿਰ ਮੈਂ ਚੁਪਹਿਰੇ ਸੁੱਖ ਲਏ ਕਿਉਂਕਿ ਮੈਨੂੰ ਯਕੀਨ ਸੀ ਪੂਰਾ ਵੀ ਬਾਬਾ ਜੀ ਮੇਰੀ ਬਾਂਹ ਫੜਨਗੇ। ਤੇ ਜਦੋਂ ਕਹਿੰਦੀ ਮੈਂ ਚੁਪਹਿਰਾ ਕਰਨ ਜਾਂਦੀ ਹੁੰਦੀ ਸੀ ਨਾ, ਮੈਨੂੰ ਆਪਣੇ ਹੀ ਮੇਰੇ ਘਰ ਦੇ ਮਿਹਣੇ ਮਾਰਨ ਲੱਗ ਪਏ ਵੀ ਧੱਕੇ ਖਾਂਦੀ ਤੁਰੀ ਫਿਰਦੀ ਆ, ਇਹਦੀ ਕੁੱਖ ਨੂੰ ਭਾਗ ਨਹੀਂ ਲੱਗਣੇ। ਤੇ ਕਹਿੰਦੀ ਪਰ ਮੈਂ ਜਾਣਾ ਨਹੀਂ ਛੱਡਿਆ ਕਿਉਂਕਿ ਮੈਨੂੰ ਯਕੀਨ ਸੀ ਵੀ ਬਾਬਾ ਜੀ ਮੇਰੀ ਜਿਹੜੀ ਆ ਨਾ ਝੋਲੀ ਜ਼ਰੂਰ ਭਰਨਗੇ। ਕਿਉਂਕਿ ਕਹਿੰਦੀ ਅਸੀਂ ਲੁਧਿਆਣੇ ਤੱਕ ਵੀ ਡਾਕਟਰਾਂ ਦੇ ਜਾਏ ਤੇ ਦਵਾਈਆਂ ਵੀ ਬਹੁਤ ਖਾ ਕੇ ਦੇਖ ਲਈਆਂ, ਦੇਸੀ ਵੀ ਖਾ ਕੇ ਦੇਖ ਲਈਆਂ, ਦੂਜੀਆਂ ਵੀ ਖਾ ਕੇ ਦੇਖ ਲਈਆਂ, ਤੇ ਡਾਕਟਰ ਕਹਿੰਦੇ ਤੁਸੀਂ ਆਈਵੀਐਫ ਸਕੀਮ ਨਾਲ ਹੀ ਬੱਚਾ ਲੈ ਸਕਦੇ ਆ। ਤੇ ਕਹਿੰਦੀ ਓਨੇ ਸਾਡੇ ਕੋਲ ਪੈਸੇ ਹੈ ਨਹੀਂ ਸੀ। ਫੇਰ ਕਹਿੰਦੀ ਮੈਂ ਦਵਾਈਆਂ ਵੀ ਸਾਰੀਆਂ ਛੱਡ ਦਿੱਤੀਆਂ ਤੇ ਸਾਰਾ ਕੁਝ ਛੱਡ ਕੇ ਤੇ ਮੈਂ ਬਾਬਾ ਜੀ ਦੇ ਜਾਣਾ ਸ਼ੁਰੂ ਕਰ ਦਿੱਤਾ। ਤੇ ਹੁਣ ਭੈਣ ਕਹਿੰਦੀ ਬਈ ਪੰਜ ਮਹੀਨੇ ਹੋ ਗਏ ਆ ਵੀ ਮੈਂ ਪ੍ਰੈਗਨੈਂਟ ਆ, ਵੀ ਮੇਰੇ ਬੇਬੀ ਹੋਣ ਵਾਲਾ ਆ। ਤੇ ਕਹਿੰਦੀ ਜਦੋਂ ਆਪਾਂ ਨਾ ਅਹ, ਅਹ, ਜਦੋਂ ਬੇਬੀ ਹੋ ਗਿਆ ਉਦੋਂ ਉੱਥੇ ਮਿਲਾਂਗੇ ਬਾਬਾ ਜੀ ਦੇ, ਤੇ ਉਦੋਂ ਅਹ, ਸੰਗਤ ਨੂੰ ਉਹ ਬੱਚੇ ਦੇ ਵੀ ਦਰਸ਼ਨ ਕਰਾਵਾਂਗੇ। ਦੇਖੋ ਜੀ, ਬਾਬਾ ਜੀ ਜਦੋਂ ਭਾਗ ਲਾਉਣ ਤੇ ਆਉਂਦੇ ਆ ਨਾ, ਦੁਨੀਆ ਜਦੋਂ ਕਹਿੰਦੀ ਆ ਨਾ ਧੱਕੇ ਖਾਂਦੀ ਤੁਰੀ ਫਿਰਦੀ ਆ, ਦੇਖ ਲਓ ਫਿਰ ਧੱਕਿਆਂ ਦਾ ਮੁੱਲ ਪੈਂਦਾ। ਐਦਾਂ ਹੁੰਦੀ ਜੈ ਜੈਕਾਰ। ਧੰਨ ਧੰਨ ਬਾਬਾ ਦੀਪ ਸਿੰਘ ਜੀ।